ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ। ਸਤਨਾਮ ਵਾਹਿਗੁਰੂ ਸਾਹਿਬ ਜੀ। ਮੇਰਾ ਤਨ ਅਰ ਧਨ ਮੇਰਾ, ਰਾਜ ਰੂਪ ਮੈਂ ਦੇਸ਼। ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਬੇਸ। ਮੇਰਾ ਤਨ ਅਰ ਧਨ ਮੇਰਾ, ਰਾਜ ਰੂਪ ਮੈਂ ਦੇਸ਼। ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਬੇਸ।
ਹਰ ਨਾਮ ਹਿਰਦੈ ਨਾ ਵਸਈ, ਕਾਰਜ ਕਿਤੈ ਨਾ ਲੇਖ। ਮੇਰੇ ਮਨ ਹਰ ਹਰ ਨਾਮ ਧਿਆਏ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਨੀ ਚਿਤ ਲਾਏ। ਮੇਰੇ ਮਨ ਹਰ ਹਰ ਨਾਮ ਧਿਆਏ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਨੀ ਚਿਤ ਲਾਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਮੁੱਚੀ ਮਾਨਵਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਬਾਣੀ ਗੁਰੂ, ਸ਼ਬਦ ਗੁਰੂ, ਗੁਰਤਾ ਗੱਦੀ ਉੱਪਰ ਸੁਭਾਏਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਜੁੜ ਮਿਲ ਬੈਠੇ ਗੁਰੂ ਪਿਆਰ ਵਾਲਿਓ, ਅਤਿ ਧੰਨਤਾ ਦੇ ਪਾਤਰ ਹਾਂ। ਮੇਰੇ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ ਨਿਹਾਲ ਕੀਤਾ ਹੈ। ਮਾਲਕ ਨੇ ਰਹਿਮਤ ਕੀਤੀ ਹੈ, ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਜੁੜ ਮਿਲ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀਆਂ ਸਿਫਤ ਸਲਾਹਾਂ ਕਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਗੁਰ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਅਦਬ ਸਤਿਕਾਰ ਸਹਿਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹਿਲਾ ਪੰਜਵਾਂ। ਅੱਜ ਦਾ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਸੰਤਾਲੀ ਤੇ ਸੁਭਾਇਮਾਨ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਰਹਾਉ ਵਾਲੇ ਬੰਦ ਦੇ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹਨ। ਮੇਰੇ ਮਨ ਹਰ ਹਰ ਨਾਮ ਧਿਆਏ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਨੀ ਚਿਤ ਲਾਏ। ਰਹਾਉ। ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ, ਹੇ ਮੇਰੇ ਮਨ, ਗੁਰੂ ਦੀ ਸੰਗਤ ਵਿੱਚ ਜੁੜ ਕੇ, ਗੁਰੂ ਦੇ ਚਰਨਾਂ ਦੇ ਨਾਲ ਆਪਣੀ ਸੁਰਤ ਨੂੰ ਜੋੜ ਕੇ ਉਸ ਮਾਲਕ ਦਾ ਨਾਮ ਸਿਮਰਿਆ ਕਰ। ਸਿਮਰਨ ਦਾ ਭਾਵ ਅਰਥ ਹੈ ਯਾਦ ਕਰਨਾ। ਮਾਲਕ ਜੀ ਦੀ ਬਾਣੀ ਦੇ ਨਾਲ ਸਾਂਝ ਪਾਵਾਂਗੇ ਤਾਂ ਪਤਾ ਲੱਗਦਾ ਹੈ ਕਿ ਰੱਬੀ ਮਿਲਾਪ ਦਾ ਜੇ ਅਸਲ ਵਸੀਲਾ ਹੈ, ਉਹ ਪਰਮਾਤਮਾ ਦਾ ਸਿਮਰਨ ਹੈ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਹੀ ਮਨੁੱਖ ਪਰਮਾਤਮਾ ਦਾ ਮਿਲਾਪ ਹਾਸਲ ਕਰ ਸਕਦਾ ਹੈ। ਜਦੋਂ ਅਸੀਂ ਮਨੁੱਖ ਦੇ ਜੀਵਨ ਵੱਲ ਵੇਖਦੇ ਹਾਂ, ਇਸ ਸੰਸਾਰ ਦੇ ਅੰਦਰ ਕੋਈ ਮਨੁੱਖ ਆਪਣੇ ਪਰਿਵਾਰ ਦਾ ਸਿਮਰਨ ਕਰਦਾ ਹੈ, ਕੋਈ ਧਨ ਪਦਾਰਥਾਂ ਦਾ ਸਿਮਰਨ ਕਰਦਾ ਹੈ, ਸਿਮਰਨ ਦਾ ਅਰਥ ਹੈ ਯਾਦ ਕਰਨਾ। ਕੋਈ ਕ੍ਰੋਧ ਦਾ ਸਿਮਰਨ ਕਰਦਾ ਹੈ, ਕੋਈ ਹੰਕਾਰ ਦਾ ਸਿਮਰਨ ਕਰਦਾ ਪਿਆ। ਮਾਲਕ ਜੀ ਕਹਿੰਦੇ, ਜਿਨ੍ਹਾਂ ਨੂੰ ਤੂੰ ਯਾਦ ਕਰਦਾ ਪਿਆ, ਜਿਸ ਦਾ ਤੂੰ ਸਿਮਰਨ ਕਰਦਾ ਪਿਆ, ਇਸ ਸਿਮਰਨ ਦੇ ਨਾਲ ਤੇਰੀ ਮਾਲਕ ਦੇ ਨਾਲ ਸਾਂਝ ਨਹੀਂ, ਇਸ ਸਿਮਰਨ ਦੇ ਨਾਲ ਤੇਰੀ ਮਾਲਕ ਤੋਂ ਦੂਰੀ ਬਣੇਗੀ। ਜਿਸ ਮਾਲਕ ਦੇ ਬਾਰੇ ਮਨੁੱਖ ਨੂੰ ਕੁਝ ਗਿਆਨ ਹੀ ਨਹੀਂ ਹੈ, ਜਿਸ ਮਾਲਕ ਦੀ ਹਿਰਦੇ ਅੰਦਰ ਯਾਦ ਹੀ ਨਹੀਂ ਹੈ, ਜਿਸ ਮਾਲਕ ਨਾਲ ਮਨੁੱਖ ਨੂੰ ਇਹ ਗੱਲ ਦਾ ਹੀ ਨਹੀਂ ਪਤਾ ਮੇਰਾ ਰਿਸ਼ਤਾ ਕੀ ਹੈ, ਹਿਰਦੇ ਅੰਦਰ ਉਸ ਦੀ ਯਾਦ ਫਿਰ ਕਿਵੇਂ ਪੈਦਾ ਹੋ ਸਕਦੀ ਹੈ? ਮਾਲਕ ਜੀ ਕਹਿੰਦੇ, ਰੱਬੀ ਮਿਲਾਪ ਦਾ ਇੱਕੋ ਇੱਕ ਸਾਧਨ ਹੈ, ਇੱਕੋ ਇੱਕ ਵਸੀਲਾ ਹੈ, ਉਹ ਹੈ ਪਰਮਾਤਮਾ ਦਾ ਸਿਮਰਨ।
ਪਰਮਾਤਮਾ ਦਾ ਸਿਮਰਨ ਕੀਤਿਆਂ ਸਾਨੂੰ ਸਮਝ ਪੈਂਦੀ ਹੈ ਕਿ ਅਸੀਂ ਮਾਲਕ ਦੇ ਨਾਮ ਦੇ ਨਾਲ ਇਸ ਸੰਸਾਰ ਵਿੱਚ ਰਹਿੰਦਿਆਂ ਸਿਮਰਨ ਕਿਵੇਂ ਕਰਨਾ। ਪਾਤਸ਼ਾਹ ਜੀ ਕਹਿੰਦੇ ਮਨੁੱਖ ਸੰਸਾਰ ਵਿੱਚ ਵਿਚਰਦਾ ਪਿਆ, ਇਹਦੀ ਸਾਂਝ ਪਰਮਾਤਮਾ ਦੇ ਨਾਲ ਨਹੀਂ, ਦੁਨਿਆਵੀ ਪਦਾਰਥਾਂ ਦੇ ਨਾਲ ਬਣੀ ਹੈ। ਪਾਤਸ਼ਾਹ ਜੀ ਕਹਿੰਦੇ ਜਿਵੇਂ ਇੱਕ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿੰਦਾ ਹੋਇਆ ਆਪਣੇ ਆਪ ਨੂੰ ਨਿਰਲੇਪ ਰੱਖਦਾ ਹੈ ਤੇ ਆਪਣੇ ਮੂਲ ਦੇ ਨਾਲ ਜੁੜਿਆ ਰਹਿੰਦਾ, ਆਪਣੀ ਨਿਰਮਲਤਾ ਹੀ ਨਹੀਂ ਖੋਂਦਾ, ਆਪਣੇ ਵਿੱਚੋਂ ਚੰਗੇ ਗੁਣਾਂ ਨੂੰ ਖਤਮ ਨਹੀਂ ਹੋਣ ਦਿੰਦਾ। ਮਾਲਕ ਜੀ ਕਹਿੰਦੇ ਇਸ ਤਰ੍ਹਾਂ ਜੇ ਮਨੁੱਖ ਇਸ ਸੰਸਾਰ ਵਿੱਚ ਰਹਿੰਦਾ ਹੋਇਆ, ਵਿਕਾਰਾਂ ਦੇ ਵਿੱਚ ਰਹਿੰਦਾ ਹੋਇਆ, ਆਪਣੇ ਆਪ ਨੂੰ ਦੁਨਿਆਵੀ ਪਦਾਰਥਾਂ ਤੋਂ, ਦੁਨਿਆਵੀ ਵਿਚਾਰ ਤੋਂ ਨਿਰਲੇਪ ਰੱਖ ਕੇ ਮਾਲਕ ਦਾ ਸਿਮਰਨ ਕਰੇ, ਇਹਦੀ ਜੀਵਨ ਦੀ ਜਿਹੜੀ ਬੇੜੀ ਹੈ ਕਿਸੇ ਬੰਨੇ ਲੱਗ ਸਕਦੀ ਹੈ। ਗੁਰੂ ਪਿਆਰ ਵਾਲਿਓ, ਮਨੁੱਖ ਦਾ ਸੁਭਾਅ ਹੈ, ਮਨੁੱਖ ਸੁੱਖਾਂ ਦਾ ਵਪਾਰੀ ਹੈ। ਜਿਸ ਵੀ ਵਸਤੂ ਵਿੱਚੋਂ ਮਨੁੱਖ ਨੂੰ ਲੱਗਦਾ ਹੈ, ਜਿਸ ਵੀ ਪਦਾਰਥ ਵਿੱਚੋਂ ਮਨੁੱਖ ਨੂੰ ਲੱਗਦਾ ਹੈ ਕਿ ਮੈਨੂੰ ਇਸ ਵਿੱਚੋਂ ਸੁੱਖ ਦੀ ਪ੍ਰਾਪਤੀ ਹੋ ਜਾਏਗੀ, ਮਨੁੱਖ ਉਸ ਵਸਤੂ ਦੇ ਨਾਲ, ਉਸ ਪਦਾਰਥ ਦੇ ਨਾਲ ਆਪਣੀ ਸਾਂਝ ਬਣਾਉਂਦਾ ਹੈ। ਮਨੁੱਖ ਸੋਚਦਾ ਮੈਨੂੰ ਇਸ ਪਦਾਰਥ ਦੇ ਨਾਲ, ਇਸ ਵਸਤੂ ਦੇ ਨਾਲ ਸਾਂਝ ਬਣਾਉਣ ਦੇ ਨਾਲ ਜੀਵਨ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋਏਗੀ। ਮਾਲਕ ਜੀ ਕਹਿੰਦੇ ਇਹਨਾਂ ਵਸਤੂਆਂ ਨੇ, ਇਹਨਾਂ ਪਦਾਰਥਾਂ ਨੇ ਤੈਨੂੰ ਸੁੱਖ ਨਹੀਂ ਦੇਣਾ। ਇਹਨਾਂ ਪਦਾਰਥਾਂ ਦੇ ਵਿੱਚੋਂ ਸੁੱਖ ਪੈਦਾ ਕਰਕੇ ਦੇਣ ਵਾਲਾ ਜਿਹੜਾ ਮਾਲਕ ਹੈ, ਆਪਣੀ ਸੁਰਤ ਨੂੰ ਉਸ ਦੇ ਨਾਲ ਜੋੜ। ਆਪਾਂ ਸੰਸਾਰ ਦੇ ਵਿੱਚ ਗੁਰੂ ਪਿਆਰ ਵਾਲਿਓ ਵੇਖਦੇ ਹਾਂ, ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਦੇ ਮਕਾਨ ਬੜੇ ਸੋਹਣੇ ਬਣੇ ਨੇ, ਧਨ ਦੌਲਤ ਵੀ ਬਹੁਤ ਹੈ, ਆਰਥਿਕ ਪੱਖ ਤੋਂ ਰੱਬ ਮਾਲਕ ਦੀ ਬਖਸ਼ਿਸ਼ ਹੈ, ਪਰ ਮਾਲਕ ਦੇ ਨਾਮ ਦੇ ਨਾਲ ਜੁੜੇ ਨਹੀਂ। ਜਿਸ ਮਾਲਕ ਨੇ ਉਹਨਾਂ ਦਾਤਾਂ ਦੇ ਵਿੱਚੋਂ ਸੁੱਖ ਪੈਦਾ ਕਰਕੇ ਦਿੱਤੇ ਨੇ, ਮਨੁੱਖ ਉਸ ਮਾਲਕ ਦੇ ਨਾਲ ਨਹੀਂ ਜੁੜਿਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਨੁੱਖ ਦੁਖੀ ਹੈ। ਮਾਲਕ ਜੀ ਦੇ ਨਾਮ ਦੇ ਨਾਲ ਸਾਂਝ ਬਣਾ ਕੇ ਪਤਾ ਲੱਗਦਾ ਹੈ ਕਿ ਇਹ ਜਿਹੜੀਆਂ ਰੱਬੀ ਬਖਸ਼ਿਸ਼ਾਂ ਨੇ, ਇਹ ਜਿਹੜੀਆਂ ਰੱਬੀ ਦਾਤਾਂ ਨੇ, ਮਨੁੱਖ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਦਿੰਦੀਆਂ ਨੇ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ। ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਜਿਹ ਪ੍ਰਸਾਦ ਸੁਨੈ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ। ਜਿਹੜੇ ਤੇ ਸਾਂਝ ਬਣਾ ਲੈਂਦੇ ਨੇ ਮਾਲਕ ਦੇ ਨਾਮ ਦੇ ਨਾਲ। ਮਾਲਕ ਜੀ ਕਹਿੰਦੇ, ਮਨ ਮੇਰੇ, ਉਸ ਪਰਮਾਤਮਾ ਦਾ ਨਾਮ ਜਪ। ਨਾਮ ਜਪਣ ਦੇ ਨਾਲ ਸਾਂਝ ਬਣਾ ਕੇ ਪਤਾ ਲੱਗਦਾ ਹੈ ਕਿ ਜਿਹੜੀ ਮਨੁੱਖਾ ਦੇਹੀ ਹੈ ਨਾ, ਇਹ ਮਨੁੱਖਾ ਦੇਹੀ ਹੀ ਰੱਬ ਦੀ ਸਭ ਤੋਂ ਵੱਡੀ ਅਮੋਲਕ ਦਾਤ ਹੈ। ਪਰ ਮਨੁੱਖ ਅਮੋਲਕ ਦਾਤ ਦੇਹੀ ਨੂੰ ਨਹੀਂ ਸਮਝਦਾ, ਮਨੁੱਖ ਅਮੋਲਕ ਦਾਤ ਧਨ ਪਦਾਰਥਾਂ ਨੂੰ ਸਮਝਦਾ ਹੈ। ਜਿਹ ਪ੍ਰਸਾਦ ਪਾਈ ਦੁਰਲਭ ਦੇਹ ਜਾਂ ਜਿਹ ਪ੍ਰਸਾਦ ਸੁਨੈ ਕਰਨ ਨਾਦ। ਮਾਲਕ ਜੀ ਕਹਿੰਦੇ, ਜੇ ਤੈਨੂੰ ਉਹ ਪਰਮਾਤਮਾ ਮਾਲਕ ਬੋਲਣ ਦੀ ਸ਼ਕਤੀ ਨਾ ਦਿੰਦਾ, ਤੇਰੀ ਇਹਨਾਂ ਪਦਾਰਥਾਂ ਦੇ ਨਾਲ, ਸੰਸਾਰ ਦੇ ਨਾਲ ਸਾਂਝ ਹੀ ਨਹੀਂ ਬਣਨੀ ਸੀ। ਜਿਹ ਪ੍ਰਸਾਦ ਸੁਨਹਿ ਕਰਨ ਨਾਦ, ਜਿਸ ਦੀ ਬਖਸ਼ਿਸ਼ ਦੇ ਨਾਲ ਤੇਰੀ ਸੰਸਾਰ ਦੇ ਨਾਲ ਸਾਂਝ ਬਣੀ ਹੋਈ ਹੈ, ਤੈਨੂੰ ਸੁਣਨ ਦੀ ਸ਼ਕਤੀ ਮਿਲੀ ਹੋਈ ਹੈ, ਉਹਦਾ ਸ਼ੁਕਰਾਨਾ ਕਰ। ਜੇ ਤੈਨੂੰ ਬੋਲਣ ਦੀ ਸ਼ਕਤੀ, ਸੁਣਨ ਦੀ ਸ਼ਕਤੀ, ਵੇਖਣ ਦੀ ਸ਼ਕਤੀ ਮਾਲਕ ਨਾ ਦਿੰਦਾ, ਤੇਰੀ ਇਹਨਾਂ ਪਦਾਰਥਾਂ ਦੇ ਨਾਲ ਸਾਂਝ ਕਿਵੇਂ ਬਣਦੀ? ਤੂੰ ਇਹਨਾਂ ਵਿੱਚੋਂ ਸੁੱਖ ਪ੍ਰਾਪਤ ਕਿਵੇਂ ਕਰ ਸਕਦਾ? ਜਿਹੜੇ ਇਸ ਗੱਲ ਨੂੰ ਸਮਝ ਲੈਂਦੇ ਨੇ, ਮਾਲਕ ਜੀ ਦੇ ਨਾਮ ਦੇ ਨਾਲ ਸਾਂਝ ਪਾਇਆ ਪਤਾ ਲੱਗਦਾ ਹੈ ਕਿ ਇਹ ਜਿਹੜਾ ਮਨੁੱਖੀ ਸਰੀਰ ਹੈ, ਮਨੁੱਖਾ ਜਾਮਾ ਦੇਹੀ ਮਿਲੀ ਹੈ, ਇਹ ਵੀ ਪਰਮਾਤਮਾ ਦੀ ਅਮੋਲਕ ਦਾਤ ਹੈ। ਅੱਗੇ ਫਿਰ ਗੱਲ ਆ ਜਾਂਦੀ ਹੈ ਪਰਿਵਾਰ ਦੇ ਸੁੱਖ ਦੀ ਜਾਂ ਘਰਾਂ ਦੀ ਗੱਲ ਕਹਿ ਲਈਏ। ਬਹੁਤ ਸਾਰੇ ਘਰ ਆਪਾਂ ਵੇਖਦੇ ਹਾਂ, ਬਾਹਰੀ ਪੱਖ ਤੋਂ ਬੜੇ ਸੋਹਣੇ ਬਣੇ ਹੋਏ ਨੇ, ਪਰ ਉਹਨਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਜੀਵ ਨੇ ਦੁਖੀ ਨੇ, ਕਿਉਂਕਿ ਅੰਦਰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਹੈ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਬਿਰਲੇ ਹੀ ਐਸੇ ਪਰਿਵਾਰ ਨੇ, ਬਿਰਲੇ ਹੀ ਐਸੇ ਘਰ ਹਨ ਜਿਨ੍ਹਾਂ ਦੇ ਘਰ ਬਾਹਰੋਂ ਵੇਖਣ ਨੂੰ ਵੀ ਸੋਹਣੇ ਲੱਗਦੇ ਨੇ ਤੇ ਅੰਦਰ ਰਹਿਣ ਵਾਲੇ ਜਿਹੜੇ ਉਸ ਘਰ ਦੇ ਵਿੱਚ ਨਿਵਾਸ ਕਰ ਰਹੇ ਨੇ, ਰਹਿ ਰਹੇ ਨੇ, ਉਹਨਾਂ ਦਾ ਜੀਵਨ ਵੀ ਰੱਬੀ ਹੁਕਮ ਅਨੁਸਾਰ ਹੈ। ਜਿਨ੍ਹਾਂ ਦਾ ਜੀਵਨ ਰੱਬੀ ਹੁਕਮ ਅਨੁਸਾਰ ਹੈ, ਉਹਨਾਂ ਦੇ ਹਿਰਦੇ ਵਿੱਚੋਂ ਬਚਨ ਨਿਕਲਦੇ ਨੇ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਉਹਨਾਂ ਦਾ ਮਨ ਹੈ ਜਿਹੜਾ ਸ਼ੁਕਰਾਨੇ ਦੇ ਵਿੱਚ ਹਮੇਸ਼ਾ ਜੁੜਿਆ ਰਹਿੰਦਾ ਹੈ। ਫਿਰ ਅੱਗੇ ਗੱਲ ਆ ਜਾਂਦੀ ਹੈ ਸਕੂਨ ਦੀ। ਦੇਹੀ ਵੀ ਮਿਲ ਗਈ ਹੈ, ਸੋਹਣਾ ਮਕਾਨ, ਧਨ ਪਦਾਰਥ ਵੀ ਮਿਲ ਗਏ ਨੇ, ਪਰ ਜਿਹੜੇ ਜੁੜੇ ਨਹੀਂ। ਬਹੁਤ ਸਾਰੇ ਵੀਰਾਂ ਨੂੰ ਆਪਾਂ ਵੇਖਦੇ ਹਾਂ, ਧਨ ਪਦਾਰਥ ਵੀ ਬਹੁਤ ਹੈ, ਪਰ ਰਾਤ ਨੂੰ ਸਕੂਨ ਦੀ ਨੀਂਦ ਉਹਨਾਂ ਨੂੰ ਨਹੀਂ ਆਉਂਦੀ, ਚਿੰਤਾ ਦੀ ਨੀਂਦ ਵਿੱਚ ਸੌਂਦੇ ਨੇ। ਰਾਤ ਨੂੰ ਸਕੂਨ ਦੀ ਨੀਂਦ ਦਾ ਆ ਜਾਣਾ, ਇਹ ਵੀ ਇੱਕ ਰੱਬੀ ਦਾਤ ਹੈ। ਜਿਹੜੇ ਫਿਰ ਸਕੂਨ ਦੀ ਨੀਂਦ ਸੌਂਦੇ ਨੇ, ਭੋਜਨ ਪ੍ਰਸ਼ਾਦਾ ਤੇ ਉਹ ਵੀ ਛਕਦੇ ਨੇ, ਭੋਜਨ ਪ੍ਰਸ਼ਾਦਾ ਉਹ ਦੂਜੇ ਵੀ ਛਕਦੇ ਨੇ ਜਿਹੜੇ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਨੇ। ਇੱਕ ਕੋਲ ਧਨ ਪਦਾਰਥ ਬਹੁਤ ਹੈ, ਰਾਤ ਨੂੰ ਸਕੂਨ ਦੀ ਨੀਂਦ ਨਹੀਂ ਆਉਂਦੀ। ਇੱਕ ਕੋਲ ਧਨ ਪਦਾਰਥ ਬਹੁਤ ਜ਼ਿਆਦਾ ਥੋੜੇ ਨੇ, ਪਰ ਉਹਨਾਂ ਦੀ ਉਹਨਾਂ ਦੀ ਨੀਂਦ ਹੈ ਜਿਹੜੀ ਸਕੂਨ ਦੀ ਹੈ, ਕਿਉਂਕਿ ਹਿਰਦੇ ਦੇ ਅੰਦਰ ਰੱਬੀ ਯਾਦ ਹੈ। ਜਿਨ੍ਹਾਂ ਦੇ ਅੰਦਰ ਰੱਬੀ ਯਾਦ ਹੈ, ਉਹ ਸਕੂਨ ਦੀ ਨੀਂਦ ਸੌਂਦੇ ਨੇ, ਹਿਰਦੇ ਵਿੱਚੋਂ ਬਚਨ ਨਿਕਲਦੇ ਨੇ, ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਉਹ ਫਿਰ ਰਾਤ ਨੂੰ ਸੁੱਖਾਂ ਦੀ ਨੀਂਦ ਹੀ ਨਹੀਂ ਸੌਂਦੇ। ਉਹ ਗੁਰੂ ਦੇ ਚਰਨਾਂ ਵਿੱਚ ਇਹ ਵੀ ਬੇਨਤੀ ਕਰਦੇ ਨੇ, ਆਓ ਸੁਭਾਗੀ ਨੀਂਦੜੀਏ। ਉਹ ਨੀਂਦ ਨੂੰ ਕਹਿੰਦੇ ਨੇ, ਹੇ ਸੁਭਾਗੀ ਨੀਂਦ, ਤੂੰ ਮੈਨੂੰ ਆ, ਹੋ ਸਕਦਾ ਰਾਤ ਨੂੰ ਨੀਂਦ ਨੀਂਦ ਜਿਸ ਸਮੇਂ ਆਉਣੀ ਹੈ, ਮੈਨੂੰ ਰੱਬ ਦੇ ਦਰਸ਼ਨ ਹੀ ਹੋ ਜਾਣ। ਇਸ ਕਰਕੇ ਮਾਲਕ ਜੀ ਕਹਿੰਦੇ, ਮਾਲਕ ਜੀ ਦੇ ਨਾਮ ਦੇ ਨਾਲ ਸਾਂਝ ਬਣਾਇਆ ਮਨੁੱਖ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜੀ ਦੇਹੀ ਹੈ, ਇਹ ਵੀ ਰੱਬ ਦੀ ਇੱਕ ਅਮੋਲਕ ਦਾਤ ਹੈ। ਪਰ ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੈ, ਜਾਂ ਫਿਰ ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਮਨੁੱਖ ਦਾ ਮਨ ਫਿਰ ਸ਼ੁਕਰਾਨੇ ਵਿੱਚ ਜੁੜ ਜਾਂਦਾ ਹੈ। ਮਨੁੱਖ ਫਿਰ ਸੋਚਦਾ, ਮਾਲਕਾ ਤੂੰ ਤੇ ਮੈਨੂੰ ਬਹੁਤ ਕੁਝ ਦਿੱਤਾ ਹੈ, ਪਹਿਨਣ ਦੇ ਲਈ ਕੱਪੜਿਆਂ ਦੀਆਂ ਅਲਮਾਰੀਆਂ ਭਰੀਆਂ ਪਈਆਂ ਨੇ, ਖਾਣ ਦੇ ਲਈ ਬਹੁਤ ਵੰਨ ਸੁਵੰਨੇ ਪਦਾਰਥ ਨੇ। ਦੂਸਰੇ ਪਾਸੇ ਉਹ ਵੀ ਨੇ ਜਿਨ੍ਹਾਂ ਕੋਲ ਪਹਿਨਣ ਦੇ ਲਈ ਬਹੁਤੇ ਸੋਹਣੇ ਵਸਤਰ ਵੀ ਨਹੀਂ, ਖਾਣ ਦੇ ਲਈ ਬਹੁਤੇ ਜ਼ਿਆਦਾ ਵਧੀਆ ਵੰਨ ਸੁਵੰਨੇ ਭੋਜਨ ਪਦਾਰਥ ਵੀ ਨਹੀਂ। ਇਸ ਕਰਕੇ ਮਾਲਕ ਜੀ ਕਹਿੰਦੇ, ਮਾਲਕ ਜੀ ਦੇ ਨਾਮ ਦੇ ਨਾਲ ਸਾਂਝ ਬਣਾਇਆ ਪਤਾ ਲੱਗਦਾ ਹੈ ਕਿ ਮਨੁੱਖ ਦੇ ਉੱਪਰ ਰੱਬ ਦੀਆਂ ਕਿੰਨੀਆਂ ਅਮੋਲਕ ਬਖਸ਼ਿਸ਼ਾਂ ਨੇ। ਅੱਜ ਦੇ ਪਾਵਨ ਸ਼ਬਦ ਵਿੱਚ ਜਿੱਥੇ ਮਾਲਕ ਨੇ ਨਾਮ ਦੇ ਨਾਲ ਸਾਂਝ ਬਣਾਉਣ ਦੀ ਗੱਲ ਕੀਤੀ, ਉੱਥੇ ਪਾਤਸ਼ਾਹ ਜੀ ਨੇ ਉਹਨਾਂ ਦੀ ਗੱਲ ਵੀ ਕੀਤੀ ਕਿ ਜਿਹੜੀਆਂ ਇਹਨਾਂ ਦਾਤਾਂ ਨੂੰ ਭੁੱਲ ਕੇ ਮਾਲਕ ਨੂੰ ਦਾਤਾਂ ਦੇ ਵਿੱਚ ਖੱਚਤ ਹੋ ਕੇ ਮਾਲਕ ਨੂੰ ਭੁੱਲ ਜਾਂਦੇ ਨੇ, ਉਹਨਾਂ ਦੇ ਹਿਰਦੇ ਅੰਦਰ ਹਮੇਸ਼ਾ ਤ੍ਰਿਸ਼ਨਾ ਤੇ ਹੰਕਾਰ ਬਣਿਆ ਰਹਿੰਦਾ ਹੈ। ਮੇਰਾ ਤਨ ਅਰ ਧਨ ਮੇਰਾ, ਰਾਜ ਰੂਪ ਮੈਂ ਦੇਸ਼, ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਵੇਸ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਮਾਲਕ ਜੀ ਦਾ ਨਾਮ ਨਹੀਂ ਹੈ, ਮਾਲਕ ਜੀ ਦੇ ਨਾਮ ਦੇ ਨਾਲ ਸਾਂਝ ਨਹੀਂ ਬਣੀ, ਉਹ ਹਮੇਸ਼ਾ ਹੰਕਾਰ ਦੇ ਵਿੱਚ ਆ ਕੇ ਮਾਣ ਕਰਦਾ ਹੈ, ਮੇਰੇ ਸਰੀਰ ਵਰਗਾ ਤੇ ਕਿਸੇ ਦਾ ਸੋਹਣਾ ਸਰੀਰ ਹੀ ਨਹੀਂ ਹੈ, ਜਿੰਨੇ ਪਦਾਰਥ ਮੇਰੇ ਕੋਲ ਨੇ ਓਨੇ ਧਨ ਪਦਾਰਥ ਤੇ ਕਿਸੇ ਕੋਲ ਹੈ ਹੀ ਨਹੀਂ ਹੈ, ਮੇਰਾ ਤੇ ਰਾਜ ਭਾਗ ਇੰਨਾ ਕੁ ਵੱਡਾ ਹੈ ਕਿ ਮੇਰੇ ਰਾਜ ਭਾਗ ਦਾ ਮੁਕਾਬਲਾ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਕਰ ਸਕਦੀ। ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਵੇਸ। ਆਪਣੇ ਪਰਿਵਾਰ ਤੇ ਬੜਾ ਮਾਣ ਕਰਦਾ ਹੈ, ਮੇਰਾ ਪਰਿਵਾਰ ਬੜਾ ਸੋਹਣਾ ਹੈ, ਮੇਰੇ ਪਰਿਵਾਰ ਤੇ ਉੱਪਰ ਮੇਰੀ ਆਗਿਆ ਚੱਲਦੀ ਹੈ, ਮੇਰਾ ਪਰਿਵਾਰ ਬੜਾ ਆਗਿਆਕਾਰੀ ਹੈ। ਮਾਲਕ ਜੀ ਕਹਿੰਦੇ ਸੱਜਣਾ, ਹਰ ਨਾਮ ਹਿਰਦੈ ਨਾ ਵਸਈ, ਕਾਰਜ ਕਿਤੈ ਨਾ ਲੇਖ। ਜੇ ਹਿਰਦੇ ਦੇ ਅੰਦਰ ਮਾਲਕ ਜੀ ਦੇ ਨਾਮ ਦੇ ਨਾਲ ਸਾਂਝ ਨਹੀਂ ਬਣੀ, ਇਹ ਫਿਰ ਦਾਤਾਂ ਕਿਸ ਲੇਖੇ? ਤੂੰ ਫਿਰ ਆਪਣੇ ਜੀਵਨ ਦੇ ਵਿੱਚ ਖੁਆਰ ਹੋ ਰਿਹਾ ਹੈ। ਪਹਿਲਾਂ ਵੀ ਆਪਾਂ ਨੇ ਬਚਨਾਂ ਦੇ ਨਾਲ ਸਾਂਝ ਪਾਈ, ਬਿਰਧ ਭਇਆ ਉੱਪਰ ਸਾਕ ਸੈਨ। ਪਰਿਵਾਰ, ਔਲਾਦ, ਹਰ ਇੱਕ ਪ੍ਰਕਾਰ ਦੀ ਸੁੱਖ ਸਹੂਲਤ ਹੈ, ਗੁਰੂ ਅੱਗੇ ਅਰਦਾਸ ਹੈ ਹਰ ਇੱਕ ਨੂੰ ਮਿਲਣੀ ਚਾਹੀਦੀ ਹੈ। ਮਾਲਕ ਨੇ ਤੇ ਏਡੀ ਕੁ ਬਖਸ਼ਿਸ਼ ਕੀਤੀ, ਮਨੁੱਖਾ ਤੇਰਾ ਬੁਢਾਪਾ ਨਾ ਰੁਲੇ, ਇਸ ਕਰਕੇ ਤੈਨੂੰ ਧੀਆਂ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ। ਪਰ ਜਿਨ੍ਹਾਂ ਦਾ ਜੀਵਨ ਰੱਬੀ ਹੁਕਮ ਅਨੁਸਾਰ ਨਹੀਂ ਹੈ, ਉਹਨਾਂ ਦਾ ਫਿਰ ਬੁਢਾਪਾ ਵੀ ਰੁੱਲ ਜਾਂਦਾ ਹੈ। ਉਹ ਬੱਚੇ ਫਿਰ ਆਪਣੇ ਮਾਪਿਆਂ ਦੀ ਸੇਵਾ ਵੀ ਨਹੀਂ ਕਰ ਪਾਉਂਦੇ। ਇਸ ਕਰਕੇ ਮਾਲਕ ਜੀ ਕਹਿੰਦੇ ਜਿੱਥੇ ਆਪ ਜੁੜਨਾ ਉੱਥੇ ਪਰਿਵਾਰ ਨੂੰ ਵੀ ਜੋੜਨਾ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ ਦੇਨ। ਅੱਗੇ ਮਾਲਕ ਜੀ ਬਖਸ਼ਿਸ਼ ਕਰਦੇ ਹਨ, ਨਾਮ ਨਿਧਾਨ ਧਿਆਈਐ, ਮਸਤਕ ਹੋਵੈ ਭਾਗ, ਕਾਰਜ ਸਭ ਸਵਾਰੀਐ, ਗੁਰ ਕੀ ਚਰਨੀ ਲਾਗ।
ਪਹਿਲੇ ਬੰਦ ਦੇ ਵਿੱਚ ਮਾਲਕ ਜੀ ਨੇ ਬਖਸ਼ਿਸ਼ ਕੀਤੀ, ਜਿਹੜੇ ਮਨੁੱਖ ਰੱਬੀ ਦਾਤਾਂ ਦੇ ਨਾਲ ਸਾਂਝ ਬਣਾ ਕੇ ਮਾਲਕ ਨੂੰ ਭੁੱਲ ਜਾਂਦੇ ਨੇ, ਉਹਨਾਂ ਦਾ ਜੀਵਨ ਕਿੱਦਾਂ ਦਾ ਹੈ। ਜਿਹੜੇ ਰੱਬੀ ਦਾਤਾਂ ਦੇ ਨਾਲ ਸਾਂਝ ਬਣਾਉਣ ਦੀ ਬਜਾਏ ਦਾਤਾਰ ਦੇ ਨਾਲ ਸਾਂਝ ਬਣਾਉਂਦੇ ਹਨ, ਪਾਤਸ਼ਾਹ ਜੀ ਕਹਿੰਦੇ ਨਾਮ ਨਿਧਾਨ ਧਿਆਈਐ, ਉਹਨਾਂ ਦੀ ਹਮੇਸ਼ਾ ਇਹ ਆਸ ਬਣੀ ਰਹਿੰਦੀ ਹੈ ਕਿ ਜਿਹੜਾ ਨਾਮ ਦਾ ਖਜ਼ਾਨਾ, ਸੁੱਖਾਂ ਦਾ ਖਜ਼ਾਨਾ ਹੈ, ਅਸੀਂ ਸਦਾ ਹੀ ਉਸ ਮਾਲਕ ਨੂੰ ਯਾਦ ਕਰਦੇ ਰਹੀਏ, ਸਿਮਰਦੇ ਰਹੀਏ। ਮਸਤਕ ਹੋਵੈ ਭਾਗ, ਮਾਲਕ ਜੀ ਕਹਿੰਦੇ ਸਿਮਰਿਆ ਤਾਂ ਜਾ ਸਕਦਾ ਜੇ ਚੰਗੇ ਭਾਗ ਹੋਣ। ਕਾਰਜ ਸਭ ਸਵਾਰੀਐ ਗੁਰ ਕੀ ਚਰਨੀ ਲਾਗ। ਮਾਲਕ ਜੀ ਕਹਿੰਦੇ ਜਿਹੜੇ ਉਸ ਅਮੋਲਕ ਗੁਣਾਂ ਦੇ ਖਜ਼ਾਨੇ, ਨਾਮ ਦੇ ਖਜ਼ਾਨੇ ਮਾਲਕ ਜੀ ਦੇ ਨਾਲ ਸਾਂਝ ਬਣਾ ਲੈਂਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਸਾਰੇ ਜਿਹੜੇ ਕਾਰਜ ਨੇ ਰਾਸ ਹੋ ਜਾਂਦੇ ਹਨ। ਹਉਮੈ ਰੋਗ ਭ੍ਰਮ ਕੱਟੀਐ, ਨਾ ਆਵੇ ਨਾ ਜਾਗ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਮਾਲਕ ਜੀ ਦਾ ਨਾਮ ਜਪਦਾ ਹੈ, ਉਸ ਦਾ ਸਿਮਰਨ ਕਰਦਾ ਹੈ, ਜਿੱਥੇ ਉਹਦਾ ਹਉਮੈ ਦਾ ਰੋਗ ਕੱਟਿਆ ਜਾਂਦਾ ਹੈ, ਮਾਲਕ ਜੀ ਕਹਿੰਦੇ ਉਹਦੀ ਸੁਰਤ ਦਾ ਜਨਮ ਮਰਨ ਦਾ ਗੇੜ ਹੈ ਜਿਹੜਾ ਉਹ ਕੱਟਿਆ ਜਾਂਦਾ ਹੈ। ਕਰ ਸੰਗਤ ਤੂੰ ਸਾਧ ਕੀ, ਅੱਠ ਸੱਠ ਤੀਰਥ ਨਾਉ। ਜੀਉ ਪ੍ਰਾਣ ਮਨ ਤਨ ਹਰੇ, ਸਾਚਾ ਇਹ ਸੁਆਉ। ਮਾਲਕ ਜੀ ਕਹਿੰਦੇ ਸੰਗਤ ਰੂਪੀ ਤੀਰਥ ਦੇ ਉੱਪਰ ਇਸ਼ਨਾਨ ਕਰ, ਜਿਸ ਤੀਰਥ ਉੱਪਰ ਇਸ਼ਨਾਨ ਕੀਤਿਆਂ ਤੇਰਾ ਮਨ, ਤੇਰਾ ਤਨ, ਤੇਰੇ ਪ੍ਰਾਣ ਨੇ ਜਿਹੜੇ ਉਹ ਆਤਮਿਕ ਜੀਵਨ ਵਾਲੇ ਹੋ ਜਾਣਗੇ। ਜੀਉ ਪ੍ਰਾਣ ਮਨ ਤਨ ਹਰੇ, ਸਾਚਾ ਇਹੋ ਸੁਆਓ। ਸਾਡੇ ਜੀਵਨ ਦਾ ਅਸਲ ਮਨੋਰਥ ਹੀ ਇਹ ਹੈ ਕਿ ਮਨੁੱਖ ਆਤਮਿਕ ਜੀਵਨ ਦੀ ਪ੍ਰਾਪਤੀ ਕਰ ਲਵੇ। ਜਿਨ੍ਹਾਂ ਨੂੰ ਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਨੂੰ ਲਾਭ ਕੀ ਹੈ? ਐਥੈ ਮਿਲੈ ਵਡਾਈਆਂ, ਦਰਗਾਹ ਪਾਵੈ ਥਾਉ। ਮਾਲਕ ਜੀ ਕਹਿੰਦੇ ਉਹਨਾਂ ਨੂੰ ਜਿੱਥੇ ਸੰਸਾਰ ਦੇ ਵਿੱਚ ਮਾਣ ਵਡਿਆਈ ਮਿਲਦੀ ਹੈ, ਉੱਥੇ ਉਹਨਾਂ ਨੂੰ ਪਰਮਾਤਮਾ ਦੇ ਘਰ ਵਿੱਚ ਵੀ ਸਤਿਕਾਰ ਮਿਲਦਾ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿੱਥੇ ਉਹਨਾਂ ਦਾ ਉਹਨਾਂ ਦੀ ਉਸਤਤ ਸੰਸਾਰ ਕਰਦਾ, ਵਡਿਆਈ ਸੰਸਾਰ ਕਰਦਾ, ਉੱਥੇ ਗੁਰੂ ਦੇ ਘਰ ਵਿੱਚ, ਗੁਰੂ ਦੀ ਹਜ਼ੂਰੀ ਵਿੱਚ ਵੀ ਉਹਨਾਂ ਦੀ ਵਡਿਆਈ ਹੁੰਦੀ ਹੈ, ਉਹਨਾਂ ਨੂੰ ਸਤਿਕਾਰ ਮਿਲਦਾ ਹੈ। ਪਿਛਲੇ ਸਮੇਂ ਤੋਂ ਆਪਾਂ ਲੜੀਵਾਰ ਜਿਹੜੀ ਵਿਚਾਰ ਹੈ ਆਰੰਭ ਕੀਤੀ ਹੋਈ ਹੈ। ਆਪ ਜੀ ਇੱਕ ਗੱਲ ਬੜੀ ਵਾਰ-ਵਾਰ ਸਮਝਣ ਦਾ ਯਤਨ ਕਰਦੇ ਹੋ ਕਿ ਹਰ ਵਾਰ ਮੇਰੇ ਮਾਲਕ ਨੇ ਮਨੁੱਖ ਨੂੰ ਨਾਮ ਸਿਮਰਨ ਦੀ ਗੱਲ ਸਮਝਾਈ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਬਾਣੀ ਜਪਜੀ ਸਾਹਿਬ ਬਾਣੀ ਪਹਿਲੇ ਨੰਬਰ ਤੇ ਦਰਜ ਕੀਤੀ ਗਈ। ਮਨੁੱਖ ਦੀ ਜ਼ਿੰਦਗੀ ਦਾ ਪਹਿਲਾ ਕਦਮ ਜਦੋਂ ਗੁਰੂ ਵੱਲ ਪੁੱਟਿਆ ਜਾਂਦਾ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਨੁੱਖ ਦੀ ਜ਼ਿੰਦਗੀ ਦਾ ਪਹਿਲਾ ਜਿਹੜਾ ਕਦਮ ਗੁਰੂ ਵੱਲ ਹੈ, ਮਾਲਕ ਜੀ ਕਹਿੰਦੇ ਜਪ ਤੋਂ ਸ਼ੁਰੂ ਹੋਣਾ, ਸਿਮਰਨ ਤੋਂ ਸ਼ੁਰੂ ਹੋਣਾ। ਸਿਮਰਨ ਨੂੰ ਮਨੁੱਖ ਦੀ ਜ਼ਿੰਦਗੀ ਦੇ ਵਿੱਚੋਂ ਗੁਰੂ ਪਿਆਰ ਵਾਲਿਓ ਵੱਖ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੇਰੇ ਮਾਲਕ ਨੇ ਵਾਰ-ਵਾਰ ਸਿਮਰਨ ਦੀ ਗੱਲ ਸਮਝਾਈ। ਹੁਣ ਵੀ ਮਨੁੱਖ ਸਿਮਰਨ ਦੀ ਗੱਲ ਸਮਝ ਜਾਵੇ, ਹੁਣ ਵੀ ਮਨੁੱਖ ਸਿਮਰਨ ਦੀ ਗੱਲ ਸਮਝ ਜਾਵੇ। ਅੱਗੇ ਮਾਲਕ ਜੀ ਕਹਿੰਦੇ, ਕਰੇ ਕਰਾਏ ਆਪ ਪ੍ਰਭ, ਸਭ ਕਿਛ ਤਿਸ ਹੀ ਹਾਥ, ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ। ਮਾਲਕ ਜੀ ਕਹਿੰਦੇ ਜਿੰਨਾ ਵੀ ਇਸ ਸੰਸਾਰ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਸਭ ਉਸ ਮਾਲਕ ਦੇ ਹੱਥ ਹੈ। ਮੋਹ ਮਾਇਕ ਪਦਾਰਥਾਂ ਦੇ ਵਿੱਚ ਖੱਚਤ ਹੋਏ ਜੀਵ ਨੇ ਜਿਹੜੇ, ਉਹਨਾਂ ਦੇ ਵਸ ਨਹੀਂ, ਉਹ ਬੇਵਸ ਨੇ। ਹੁਣ ਇੱਥੇ ਆਪਾਂ ਇਹ ਨਹੀਂ ਸਮਝ ਲੈਣਾ ਜੋ ਸਾਡੇ ਨਾਲ ਮਾੜਾ ਹੋ ਰਿਹਾ ਉਹ ਵੀ ਪਰਮਾਤਮਾ ਦੇ ਹੁਕਮ ਵਿੱਚ ਹੋ ਰਿਹਾ, ਭਾਵੇਂ ਕਿ ਹੋ ਹੁਕਮ ਵਿੱਚ ਰਿਹਾ ਪਰ ਦੋਸ਼ ਮਾਲਕ ਨੂੰ ਨਹੀਂ ਹੈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਜੇਕਰ ਮਨੁੱਖ ਦੇ ਜੀਵਨ ਵਿੱਚ ਕੁਝ ਗਲਤ ਹੋ ਰਿਹਾ ਹੈ, ਮਾਲਕ ਨੇ ਉਸ ਨੂੰ ਗਲਤ ਦੇ ਵਿੱਚੋਂ ਨਿਕਲਣ ਦਾ ਰਸਤਾ ਵੀ ਤੇ ਦੱਸਿਆ। ਉਹ ਵੱਖਰੀ ਗੱਲ ਹੈ ਕਿ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ। ਮਾਲਕ ਜੀ ਕਹਿੰਦੇ ਜਿਹੜੇ ਤੇ ਜੁੜ ਜਾਂਦੇ ਨੇ ਉਹ ਗੁਰੂ ਦੀਆਂ ਨਜ਼ਰਾਂ ਵਿੱਚ ਉੱਤਮ ਬਣ ਜਾਂਦੇ ਨੇ। ਹੁਕਮ ਲਿਖ ਦੁੱਖ ਸੁੱਖ ਪਾਈਐ। ਹੁਕਮ ਦੇ ਅਨੁਸਾਰ ਹੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ ਅਤੇ ਸੁੱਖ ਆਉਂਦਾ ਹੈ। ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ।
ਮਾਲਕ ਜੀ ਕਹਿੰਦੇ, ਇਸ ਸੰਸਾਰ ਦੇ ਵਿੱਚ ਕਿਸੇ ਮਨੁੱਖ ਨੂੰ ਆਤਮਿਕ ਜੀਵਨ ਦੀ ਦਾਤ ਬਖਸ਼ ਦੇਣੀ ਜਾਂ ਕੋਈ ਮਨੁੱਖ ਆਤਮਿਕ ਮੌਤੇ ਮਰ ਜਾਂਦਾ ਹੈ, ਉਹ ਸਭ ਪਰਮਾਤਮਾ ਦੇ ਹੁਕਮ ਵਿੱਚ ਹੋ ਰਿਹਾ ਹੈ। ਨਾਨਕ ਪ੍ਰਭ ਸ਼ਰਨਾਗਤੀ ਸਰਬ ਘਟਾਂ ਕੇ ਨਾਥ। ਮਾਲਕ ਜੀ ਕਹਿੰਦੇ, ਹੇ ਨਾਨਕ, ਤੂੰ ਵੀ ਗੁਰੂ ਚਰਨਾਂ ਵਿੱਚ ਅਰਦਾਸ ਕਰ, ਹੇ ਪ੍ਰਭੂ, ਸਰਬ ਘਟਾਂ ਕੇ ਨਾਥ, ਸਾਰਿਆਂ ਜੀਵਾਂ ਦੇ ਮਾਲਕਾ, ਮੇਰੇ ਉੱਪਰ ਵੀ ਕਿਰਪਾ ਕਰ, ਮੈਨੂੰ ਵੀ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜ। ਮਾਲਕ ਰਹਿਮਤ ਕਰੇ, ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਚਰਨਾਂ ਵਿੱਚ ਇਹ ਅਰਦਾਸ ਕਰੀਏ, ਮਾਲਕ ਜੀ, ਜੋ ਮਨੁੱਖਾ ਜਾਮਾ ਤੁਸੀਂ ਦੇਹੀ ਬਖਸ਼ਿਸ਼ ਕੀਤੀ ਹੈ, ਇਹ ਰੱਬ ਦੀ ਬਹੁਤ ਅਮੋਲਕ ਦਾਤ ਹੈ। ਸਾਡੇ ਜੀਵਨ ਦੇ ਵਿੱਚ ਉਹ ਗੁਣ ਪੈਦਾ ਕਰ ਤਾਂ ਕਿ ਇਹ ਜਿਹੜੀ ਬਖਸ਼ੀ ਹੋਈ ਅਮੋਲਕ ਦੇਹੀ ਹੈ, ਇਹ ਅਮੋਲਕ ਦਾਤ ਹੈ, ਇਸ ਨੂੰ ਅਸੀਂ ਸਫਲ ਕਰ ਲਈਏ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਦੀ ਖਿਮਾ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ। ਨਾਨਕ ਪ੍ਰਭ ਸ਼ਰਨਾਗਤੀ ਸਰਬ ਘਟਾਂ ਕੇ ਨਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।